ਹਾਂਜੀ, ਕੀ ਹਾਲ ਚਾਲ ਨੇ? ਘਰ ਪਾਸ ਸੈੱਟ ਆ ਜਮਾਂ, ਜਾਨਵਰ ਪੰਛੀ ਓਕੇ ਰਿਪੋਰਟ। ਅੱਜ ਫੇਰ ਫੁੱਲ ਚਿੜੀ ਮਾਰੀ ਚੱਲਣ ਡਈ ਜੇ। ਸ਼ਿਕਾਰੀ ਸਾਹਿਬ ਹੋਣੀ ਉੱਤੇ ਚੜ੍ਹੇ ਜਾਲ ਦੇ। ਕਬੂਤਰ ਆਇਆ ਇੱਕ ਇੱਧਰ, ਆਹ ਫਿਰਦਾ, ਇੱਧਰ ਵੀ ਛੜੀਆਂ ਲਾਉਂਦੇ ਛੋਟੇ ਸ਼ਿਕਾਰੀ। ਕਬੂਤਰ ਆ ਫਿਰਦਾ ਇੱਕੋ ਮਿੰਟ, ਇੱਧਰਲੀ ਸਾਈਡ ਕਬੂਤਰ ਫਿਰਦਾ, ਉਹ ਚਲਾ ਗਿਆ। ਆਉਂਦਾ ਫਿਰ ਵਿਖਾਉਂਦੇ ਨੇ। ਇੱਧਰ ਸ਼ਿਕਾਰੀ ਸਾਹਿਬ ਹੋਣੀ ਦੋਵੇਂ ਹੀ ਅੱਜ ਉੱਤੇ ਫੁੱਲ ਚਿੜੀ ਮਾਰੀ ਦੇ ਮਾਹੌਲ 'ਚ ਬਣੇ ਪਏ। ਆ ਗਿਆ, ਆ ਗਿਆ ਸਿਰ ਤੇ ਹੀ ਹੁਣ ਕਬੂਤਰ ਆ ਫਿਰਦਾ ਏ। ਬਾਕੀ ਸ਼ਿਕਾਰੀ ਸਾਹਿਬ ਹੋਣੀ ਛੜੀਆਂ ਲਾਉਂਦੇ ਹੋਏ। ਇਹਨਾਂ ਨੂੰ ਬਹਾਓ ਦੋਵਾਂ ਨੂੰ, ਬਹਿ ਗਏ। ਆ ਗਿਆ। ਆ ਚਲੇ ਗਿਆ। ਬਹਿ ਨਹੀਂ ਇਹਨੇ। ਓਏ। ਮੁੜ ਆਏ, ਮੁੜ ਆਏ, ਮੁੜ ਆਏ। ਆ ਗਿਆ, ਆ ਗਿਆ। ਉਹ ਵੀ ਆ ਗਿਆ ਉੱਤੋਂ ਉਧਰ। ਆ ਗਿਆ ਸ਼ੀਨਾ ਕਬੂਤਰ ਇੱਕ ਆ ਗਿਆ ਜੀ। ਆ ਗਏ, ਆ ਗਏ। ਆ ਵੀ ਉੱਤੋਂ ਆ ਗਿਆ ਤੇ ਇੱਕ ਸ਼ਿਕਾਰ ਆ ਕੇ ਡਿੱਗਣ ਡਿਆ ਜੀ। ਤੂੰ ਥੱਲੇ ਉਤਰ ਜਾ 2 ਮਿੰਟ, ਤੂੰ 2 ਮਿੰਟ ਥੱਲੇ ਉਤਰ ਜਾ। ਉਹ ਚਲੇ ਗਿਆ ਜਿਹੜਾ ਉੱਤੇ ਆਇਆ ਸੀ। ਇੱਕ ਕਬੂਤਰ ਇੱਧਰ ਆ ਕੇ ਡਿੱਗ ਪਿਆ ਜਾਂਦਾ। ਕਿੱਥੇ ਡਿੱਗ ਪਿਆ ਓਏ? ਹੈਂ? ਉਹ ਤੇ ਆ ਚਲੇ ਗਿਆ ਏ। ਕਿੱਥੇ ਬਹਿ ਗਿਆ ਕਾਲਾ ਜਿਹਾ? ਤੂੰ ਨਾ ਹੁੰਦਾ, ਬਹਿ ਜਾਣਾ ਉਹਨੇ। ਉਹ ਕਬੂਤਰ ਇੱਧਰਲੀ ਸਾਈਡ ਚਲੇ ਗਿਆ ਬਾਬੇ। ਹੈਂ? ਥੱਲੇ ਉਤਰ ਜਾ ਤੂੰ, ਥੱਲੇ ਉਤਰ ਜਾ। ਹੈਂ? ਕੌਣ? ਓਏ ਪਿੰਡੋਂ ਹੀ ਆ ਜਾਪਦਾ ਕਿਸੇ ਦਾ ਨਾ। ਤੂੰ ਉਹਦਾ ਵੀ, ਉਹ ਇੱਧਰ ਚਲੇ ਗਿਆ, ਇੱਧਰਲੀ ਸਾਈਡ। ਛੋਟੇ ਸ਼ਿਕਾਰੀ ਵੱਲ ਤੁਰਿਆ ਆਉਂਦਾ ਕਬੂਤਰ। ਛੋਟਾ ਸ਼ਿਕਾਰੀ ਵੀ ਚੜ੍ਹ ਕੇ ਉੱਤੇ ਪੂਰੀ ਛੜੀ ਲਾਉਂਦਾ ਐ। ਕਬੂਤਰ ਇੱਧਰ ਆ ਗਿਆ, ਇਹ ਆ ਗਿਆ ਕਬੂਤਰ ਫੇਰ ਆ ਗਿਆ, ਆ ਗਿਆ ਕਬੂਤਰ, ਇਹ ਆ ਗਿਆ ਕਬੂਤਰ। ਬੜੀ ਛੇਤੀ ਉੱਚਾ ਹੁੰਦਾ ਓਏ, ਇੱਧਰ ਆ ਕੇ ਤੇ ਮਾਰਾ ਪੈਣਾ ਉੱਚਾ ਹੀ ਹੋ ਜਾਂਦਾ ਏ। ਹੈਂ ਓਏ। ਆ ਰਿਹਾ ਕਬੂਤਰ, ਆਏ ਹਾਏ, ਆਏ ਹਾਏ, ਆਏ ਹਾਏ। ਠਾਪਾ ਮਾਰਦਾ ਇੱਧਰ ਅੰਦਰ ਆ ਕੇ ਇੱਥੇ। ਚਲੇ ਗਿਆ ਫੇਰ ਪਰਾਂ ਨੂੰ। ਚਲੇ ਗਿਆ ਪਰਾਂ ਨੂੰ ਤੇ।
ਉਹ ਚਲੇ ਗਏ ਬਾਬੇ ਫੇਰ ਪਰਾਂ ਨੂੰ। ਇੱਧਰ ਛੋਟੇ ਸ਼ਿਕਾਰੀ ਹੋਣੀ ਪੂਰੀ ਐਂਡ ਲਾਈ ਆ ਤੇ ਆ ਪਰਾਂ ਨੂੰ ਇੱਧਰ ਛੜੀਆਂ ਲੱਗੀਆਂ ਜੀ। ਕਬੂਤਰ ਬਾਬੇ ਇੱਧਰਲੀ ਸਾਈਡ ਹੀ ਉੱਡੀ ਜਾਂਦਾ ਆ ਵੀ। ਆ ਇੱਥੇ ਕਬੂਤਰ ਤੁਰੇ ਫਿਰਦੇ, ਇਹਨਾਂ ਦੇ ਨਾਲ ਇੱਧਰਲੀ ਸਾਈਡ ਉੱਡਣ ਡਿਆ। ਹੁਣ ਸ਼ਿਕਾਰੀ ਸਾਹਿਬ ਵੀ ਇੱਧਰੋਂ ਕੱਢਣ ਲੱਗੇ ਇੱਕ ਦੋ ਕਬੂਤਰ, ਕਹਿੰਦੇ ਉਦਾਂ ਚਿਰ ਨਹੀਂ ਜਾਪਦਾ ਇਹਨੇ ਇੱਧਰ ਨੂੰ ਆਉਣਾ, ਕਬੂਤਰ ਉਡਾਉਣੇ ਪੈਣੇ। ਕਬੂਤਰ ਆ ਫਿਰਦਾ ਜੇ, ਸ਼ਾਇਦ ਤੁਹਾਨੂੰ ਦੀਂਹਦਾ ਵੀਡੀਓ 'ਚ। ਇੱਕੋ ਮਿੰਟ, ਆ ਫਿਰਦਾ ਇਹ। ਬਾਕੀ ਇੱਧਰੋਂ ਉਡਾ ਤੇ ਸ਼ਿਕਾਰੀ ਸਾਹਿਬ ਨੇ ਕਬੂਤਰ। ਉਹ ਕਬੂਤਰ ਵੀ ਆ ਗਿਆ, ਆ ਗਿਆ ਈ ਓਏ। ਆ ਵੇ ਇੱਧਰ ਆ ਗਿਆ ਈ, ਇੱਧਰਲੇ ਬੰਨੇ ਆਇਆ ਈ ਕਬੂਤਰ। ਕਿੱਧਰ ਚਲਾ ਗਿਆ? ਓ ਸ਼ਿਕਾਰੀ ਮੇਨ ਪਲੇਅਰ ਐ ਚਲੇ ਗਿਆ ਕਿੱਧਰ ਨੂੰ ਓਏ? ਆਹੋ, ਚਲੇ ਗਿਆ ਬਾਬੇ ਉਹ। ਇਹ ਆ ਜਾਂਦੇ ਆ ਕਬੂਤਰ ਇੱਧਰਲੀ ਸਾਈਡ, ਸ਼ਾਇਦ ਦੀਂਹਦਾ ਤੁਹਾਨੂੰ ਕੈਮਰੇ 'ਚ, ਪਤਾ ਨਹੀਂ। ਉਹ ਇੱਧਰ ਵੀ ਉਡਾ ਤਾ ਸ਼ਿਕਾਰੀ ਨੇ ਇੱਕ ਹੋਰ। ਹੁਣ ਆ ਗਿਆ ਕਾਫੀ ਜ਼ਿਆਦਾ ਕਬੂਤਰ ਨੀਵਾਂ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹੁਣ ਤਾਂ ਸਿਰ ਤੇ ਹੀ ਆ ਗਿਆ। ਸ਼ਿਕਾਰੀ ਸਾਹਿਬ ਵੀ ਛੜੀ ਲਾਉਂਦੇ, ਆ ਗਿਆ ਹੁਣ ਤਾਂ। ਵਾਕਈ ਉਹ ਲਾਲ ਦਾ ਹੀ, ਲਾ ਲਾ ਇਹਨੂੰ, ਤਾਂਹ ਕਰ ਇਹਨੂੰ। ਲੈ, ਜਦੋਂ ਉਹਨੇ ਬਹਿਣਾ ਸੀ ਤੇ ਉਦੋਂ ਆ ਜਾਂਦਾ ਕਬੂਤਰ। ਤਾਂਹ ਕਰ ਉਹਨੂੰ। ਕਬੂਤਰ ਆ ਗਿਆ ਬਾਬੇ ਫੇਰ ਆ ਜਾਂਦਾ। ਇਹ ਆ ਗਿਆ ਕਬੂਤਰ, ਆ ਆਉਂਦਾ, ਆ ਗਿਆ ਕਬੂਤਰ ਆਪਣੇ ਘਰ ਤੇ ਆ ਫਿਰਦਾ। ਕਬੂਤਰ ਨੂੰ ਸਮਾਨ ਸਮੂਨ ਲੱਗਾ ਜ਼ਿਆਦਾ, ਜਿੱਦਾਂ ਗੇੜੇ ਮਾਰ ਮਾਰ ਕੇ ਤਾਂ ਦਾ। ਇੱਧਰ ਵੀ ਛੜੀ ਲਾਉਂਦਾ ਜਾਵੇ। ਆ ਚੈੱਕ ਕਰੋ, ਕਬੂਤਰ ਆ ਗਿਆ, ਆ ਰਿਹਾ ਕਬੂਤਰ। ਇੱਧਰ ਵੀ ਛੜੀ ਹਿੱਲਣ ਡਈ ਇਹਨੂੰ। ਆ ਗਿਆ ਕਬੂਤਰ। ਹਰਾ ਡੰਡਾ, ਗੁਲਾਬੀ ਕੱਛ, ਹਰੀ ਟੌਰੀ। ਆ ਰਿਹਾ ਜੀ ਕਬੂਤਰ। ਉਧਰ ਕਿੰਨਾ ਨੀਵਾਂ ਹੋ ਗਿਆ ਓਏ। ਇੱਧਰਲੀ ਸਾਈਡ ਤੇ ਆ ਦੇਖੋ, ਕਾਫੀ ਜ਼ਿਆਦਾ ਨੀਵਾਂ ਹੋ ਗਿਆ ਇੱਧਰ। ਆ ਰਿਹਾ। ਹੈਂ? ਨਹਾ ਲਾ, ਨਹਾ ਲਾ ਗੁਰੂਆ, ਤੈਨੂੰ ਡੱਕਿਆ ਕਿਸੇ ਨੇ?
ਨਹਾਉਣਾ ਨਹੀਂ ਆ, ਪਾਣੀ ਨਹਾਉਣਾ।
ਪਾਣੀ? ਪਾਣੀ ਆ, ਪਾਣੀ ਨਹੀਂ।
ਉਹ ਨਹੀਂ ਇਤਨਾ।
ਪਾਣੀ ਤੇ ਥੋੜ੍ਹੀ ਬਹਿਣਾ ਮੋਹਰੇ ਵਾਲਿਆਂ ਨੇ। ਉਹ ਸ਼ਿਕਾਰੀ ਸਾਹਿਬ ਤੋਂ ਕਬੂਤਰ ਵੀ ਉਡਾਈ ਜਾਂਦੇ ਨੇ। ਇੱਧਰ ਗਿਆ ਈ। ਆ ਆਉਂਦਾ ਈ ਓਏ, ਆ ਵੀ ਆਉਂਦਾ। ਉਧਰ ਕਬੂਤਰ ਉੱਡਣ ਡਿਆ ਤੇ ਇੱਧਰ ਆ ਛੋਟੇ ਸ਼ਿਕਾਰੀ ਵੀ ਲਾਲ ਛੜੀ ਬਣਾ ਕੇ ਲਿਆਉਂਦੇ ਹੋਏ। ਕਿੱਧਰ ਚਲੇ ਗਿਆ ਹੁਣ ਫੇਰ ਓਏ? ਆ ਗਿਆ, ਆ ਗਿਆ ਜੀ ਕਬੂਤਰ ਹੁਣ। ਆ ਰਿਹਾ।
ਇਹ ਆ ਗਿਆ ਏ। ਇੱਧਰ ਛੋਟੇ ਸ਼ਿਕਾਰੀ ਵੀ ਦੂਰ ਦੂਰ ਛੜੀਆਂ ਲਾਉਂਦੇ ਹੋਏ, ਚੈੱਕ ਕਰੋ। ਇੱਕ ਇੱਧਰ ਥੱਲੇ ਲਾਉਂਦੇ ਹੋਏ ਕਾ ਕਬੂਤਰ ਵੀ ਉੱਧਰਲੀ ਸਾਈਡ ਉਹਨਾਂ ਨਾਲ ਬਹਿੰਦਾ ਆ। ਆ ਛੋਟੇ ਸ਼ਿਕਾਰੀ। ਓਏ, ਉਹ ਨਾ ਘਰੇ ਬਾਹ ਲੈ ਉੱਧਰ ਇੱਕ। ਛੋਟੇ ਸ਼ਿਕਾਰੀ ਹੋਣੀ ਇੱਕ ਸ਼ਿਕਾਰ ਖੇਡਦੇ ਲੱਗੇ। ਹੇ ਹੇ। ਆਓ ਬਹਿ ਗਿਆ ਸੀ ਉੱਧਰ ਛੋਟੇ ਸ਼ਿਕਾਰੀ। ਆਹੋ ਲੰਡਾ ਜਿਹਾ ਚਲੇ ਗਿਆ ਸੀ। ਫਿਰ ਚਲੇ ਗਿਆ। ਆ ਵਾ ਓਏ, ਆ ਕਬੂਤਰ ਉੱਤੇ ਗਿਰਨ ਡਿਆ ਈ। ਆਏ ਬਾਬੇ, ਉਹ ਕਬੂਤਰ ਇਹ ਆ ਰਿਹਾ ਉੱਤੇ ਹੀ, ਉਹ ਕਬੂਤਰ ਆਪਣੇ ਕਬੂਤਰਾਂ ਨਾਲ ਹੀ ਉੱਤੇ ਉੱਡਣ ਡਿਆ। ਬਾਕੀ ਸ਼ਿਕਾਰੀ ਹੋਣੀ ਪੂਰਾ ਜ਼ੋਰ ਲਾਉਂਦੇ ਆ ਕਿ ਬਹਿ ਹੀ ਜਾਵੇ। ਪਰ ਬਾਬੇ ਉਨੀ ਉਨੀ ਮੈਂ ਇੱਧਰਲੀ ਸਾਈਡ ਗਿਆ, ਲਗਭਗ ਘੰਟਾ ਹੋ ਗਿਆ, ਅਜੇ ਤੱਕ ਤੇ ਨਹੀਂ ਜੇ ਮੁੜਿਆ। ਤੇ ਆ ਇਹਨਾਂ ਦੀ ਉੱਡ ਕੇ ਆਈ ਆ ਤਾਰਾਂ ਤੋਂ, ਲਾਲ ਚੀਨੀ ਕਾਲੇ ਟੂਸੇ ਵਾਲੀ। ਇਹ ਵੀ ਗਾਂਧੀ ਆ ਕੁੜੀ ਆ। ਹਾਂ, ਫਿਰ ਆਉਣ ਦੀ ਆਸ ਹੈਗੀ ਉਹ ਕਬੂਤਰ ਤੇ?
ਆਹੋ, ਆਉਣ ਦੀ ਆਸ ਆ।
ਹੈਂ?
ਤੇ ਹੋਰ।
ਨਹੀਂ, ਮੈਨੂੰ ਨਹੀਂ ਜਾਪਦਾ ਹੋਊਗਾ ਹੁਣ।
ਕਬੂਤਰ ਆਪਣਾ ਗਿੱਝਾ ਜਾਲ ਤੇ।
ਆਏ ਹਾਏ, ਤੇਰੇ ਸਾਰੇ ਗਿੱਝੇ ਆ। ਤੇ ਸਮਰ ਡਾਊਨ ਹੋਣੀ ਲੈ ਆਪਾਂ ਨੂੰ ਕੁਲਚੇ ਖਵਾਉਣ ਅੱਜ, ਕੁਲਚਾ ਪਾਰਟੀ ਸਮਰ ਡਾਊਨ ਵੱਲੋਂ। ਕਾਲੀ ਉਸਤਾਦ ਲਾਏ ਆਪਾਂ ਖਾਲੜੇ। ਕਾਲੀ ਉਸਤਾਦ ਜੀ, ਇੱਧਰ ਕਰੋ ਮਾੜਾ ਜਿਹਾ ਫੇਸ ਆਪਦਾ।
ਹਾਂਜੀ, ਹਾਂਜੀ ਸਾਹਿਬ ਜੀ।
ਐਂਡ ਮਾਹੌਲ, ਕਾਲੀ ਉਸਤਾਦ ਦੇ ਕੁਲਚਿਆਂ ਦਾ ਐਂਡ ਮਾਹੌਲ। ਹਾਂ, ਫਿਰ ਕਿੱਦਾਂ, ਖਾ ਲੇਗਾ ਨਾ ਅੱਜ ਪੂਰਾ? ਤੂੰ ਖਾਂਦਾ ਨਹੀਂ ਹੁੰਦਾ।
ਕਿਉਂ ਨਹੀਂ ਖਾਂਦਾ?
ਨਹੀਂ ਖਾ ਲੇਗਾ ਤਾਂ?
ਤੇ ਖਾ ਹੀ ਲਈਦਾ, ਅੱਗੇ ਵੀ ਖਾਈਦਾ ਹੀ ਆ।
ਸ਼ੱਬੂ ਉਸਤਾਦ ਹੋਣਾਂ ਦੀ ਵੀ ਐਂਟਰੀ ਹੋ ਗਈ ਨਾਲੇ। ਇੱਧਰ ਸਮਰ ਦੇ ਕੁਲਚੇ ਆ ਗਏ, ਐਂਡਲੈਸ ਲਾਈ ਪਈ ਸਮਰ ਡਾਊਨ ਨੇ। ਆਹ ਮੁੰਡੇ ਪੂਰੀ ਐਂਡ ਲਾਉਂਦੇ, ਫੋਨ 'ਚ ਵੜੇ ਪਏ ਆਂਦੇ, ਨਾ ਕਿਸੇ ਦੀ ਗੱਲ ਸੁਣਦੇ ਨਾ ਲੈਣਾ। ਭਰਾਵਾ ਬਸ ਕਰ ਜੋ, ਕੀ ਵੇਖੀ ਜਾਂਦੇ ਓਏ? ਹੈਂ? ਆਏ ਓਏ ਗੁਰੂਓ, ਬਸ ਕਰੋ, ਪਰ ਪੁਰ ਲਾਓ ਕਿਤੇ, ਨਹੀਂ ਤੇ ਆਡੇ ਵਾਂਗੂ ਤੁਰੇ ਫਿਰੋ। ਧਰਮਾ ਦਾ ਸ਼ੱਬੂ ਤੇਰਾ ਜ਼ਿਆਦਾ ਹੀ ਕੰਜਰ ਦਾ ਕੰਮ ਖਰਾਬ। ਉਹ ਤੇਰਾ ਭਲਾ ਏ ਤੇਰਾ। ਸਿਰਾ ਕੰਮ ਐਂਡ ਆ।
ਜਨਾਨੀ ਨੇ
ਓਏ ਇੱਧਰ ਸ਼ੱਬੂ ਦੀ ਲੁੱਕ ਚੈੱਕ ਕਰੋ। ਵਿਖਾਈਂ, ਵਿਖਾਈਂ ਇੱਧਰ ਮਾੜਾ ਜਿਹਾ। ਕਾਲੀਆਂ ਐਨਕਾਂ, ਕਾਲਾ ਮੁੰਡਾ, ਕਾਲੀਆਂ ਐਨਕਾਂ ਤੇ ਕਾਲਾ ਹੀ ਮੁੰਡਾ।
ਹੁਣ ਲੈ ਐਨਕ ਨਹੀਂ ਲੈਣੀ
ਚਾਹੀਦੀ। ਐਨਕ ਨਹੀਂ ਲੈਣੀ ਚਾਹੀਦੀ।
ਆਹੋ ਵੇ ਕੁਲਚੇ ਹੁਣ ਮੁੰਡੇ ਜਾਂਦੇ ਨੇ ਘਰਾਂ ਨੂੰ। ਐਂਡ ਮਾਹੌਲ ਐ। ਪਿੰਡੋਂ ਫੋਨ ਆਉਂਦੇ, ਕਬੂਤਰ ਵੀ ਆਈ ਜਾਂਦੇ ਤੇ ਸ਼ਿਕਾਰੀ ਹੋਣੀ ਸਾਹਮਣੇ ਇੱਧਰੋਂ ਲੱਗੇ ਪਏ ਦੂਰੋਂ ਦੂਰ ਚਿੜੀ ਮਾਰੀ ਕਰਨ ਤੇ। ਬਾਬੇ ਫੇਰ ਆਇਆ ਸੀ ਸ਼ਿਕਾਰੀ ਸਾਹਿਬ ਹੋਣੀ ਵੀ ਥੱਕ ਹਾਰ ਕੇ ਫੇਰ ਥੱਲੇ ਆ ਗਏ। ਕਿੰਨੇ ਆਏ ਹੁਣ?
ਦੋ ਤਿੰਨ ਆਏ ਆ।
ਤੇ ਉਹ ਕਬੂਤਰ ਜਿਹੜਾ ਅੱਗੇ ਬਹਾਉਣਾ ਹੈਂ, ਜਿਹੜਾ ਅੱਗੇ ਬਹਾਉਣਾ।
ਅੱਗੇ ਪਹਿਲਾਂ ਮੈਨੂੰ ਫੜਾ
ਆਏ ਹਾਏ ਹਾਏ।
ਅੱਗੇ ਵਾਲਾ ਵੀ ਆ ਗਿਆ ਵਾ ਫੇਰ।
ਇਹ ਸੇਵਾ ਬੜੀ ਅਣਮੁੱਲੀ ਕੀਤੀ ਤੂੰ। ਉਹਦਾ ਜ਼ੋਰ ਲੱਗਣ ਡਿਆ ਛੜੀ ਲਾ ਲਾ ਕੇ, ਤੈਨੂੰ ਪਤਾ।
ਮੇਵਾ ਵੀ ਮਿਲ ਜਾਣਾ।
ਆਇਆ ਸ਼ੱਬੂ ਉਸਤਾਦ ਹੋਣੀ ਵੀ ਨਾਲੇ। ਕਬੂਤਰ ਬਹਿ ਜਾਣਾ ਈ, ਉਹ ਵੇਖੀਂ ਇੱਥੇ ਹੀ ਬਾਰ ਬਾਰ ਹੀ ਘੁੰਮ ਘੁੰਮ ਕੇ ਆਉਂਦਾ। ਮੈਂ ਵੇਖਣ ਡਿਆ ਵਾਵ ਰੋਲੇ ਤੇ ਕੀ ਕਰਦਾ ਸੀ ਉਹ। ਵਾਵ ਰੋਲੇ ਦੇ ਨਾਲ ਹੀ ਘੁੰਮਦਾ ਗਿਆ।
ਹਾਂ, ਬੜਾ ਗਿਆ ਈ।
ਹਾਂ।
ਕੋਈ ਗੱਲ ਨਹੀਂ, ਆਊਗਾ ਇੱਕ ਅੱਧਾ ਕਾਬੂ ਆਊਗਾ, ਤਿੰਨ ਚਾਰ ਆਏ ਆ, ਇੱਕ ਅੱਧਾ ਤੇ ਫੜਾਂਗੇ ਹੀ ਅੱਜ।
ਅੱਜ ਕਰਾਂ, ਅੱਜ ਸਾਰੀ ਦਿਹਾੜੀ ਚਿੜੀ ਮਾਰੀ ਤੇ ਹੀ ਆ।
ਵਾਹ ਵਾਹ, ਅੱਜ ਆਪਣੇ ਤੇ ਡਾਏ ਨਹੀਂ ਆਪਾਂ।
ਸਾਡੇ ਗਰਮੀ 'ਚ ਬੂਟ ਪਾਏ ਹੋਏ।
ਹਾਂ ਆ ਬਾਬੇ ਸ਼ਿਕਾਰੀ ਸਾਹਿਬ ਨਹੀਂ ਜਾਂਦੇ ਭੱਜਦੇ ਭੱਜਦੇ ਕੋਠਿਆਂ। ਕਬੂਤਰ ਕਿੱਧਰ ਆ? ਹੈ ਐਂਡਲੈਸ, ਉਹ ਐਨਕਾਂ ਲਾ ਕੇ, ਉਹ ਧੁੱਪ ਲੱਗਦੀ ਆ।
ਧੁੱਪ ਲੱਗਦੀ ਤਾਂ
ਕਬੂਤਰ ਵੇਖ ਕਿੱਧਰ ਚਲੇ ਗਿਆ ਪਹਿਲਾਂ। ਆ ਆਉਂਦਾ ਹੀ ਓਏ, ਆਵੇ ਹੁੰਦਾ ਕਬੂਤਰ, ਆਵੇ ਆ ਗਿਆ ਸਿੱਧਾ ਹੀ, ਦੀਦਾ ਹੀ
ਹੈ।
ਖੱਲੇ ਐਡ ਕੱਲਾ
ਆ ਗਿਆ ਬਾਬੇ ਉਹ ਕਬੂਤਰ ਵੀ ਆ ਗਿਆ।
ਐਨਕਾਂ
ਇਹ ਕਬੂਤਰ ਉਹ ਨਹੀਂ, ਇਹ ਕਬੂਤਰ ਕੋਈ ਹੋਰ ਜੀ। ਇਹ ਇਹਦੀ ਕੰਨੀ ਆ ਮਾੜੀ ਜੀ ਨੀਲੀ। ਆ ਚਲੇ ਗਿਆ ਇਹ। ਉਹ ਸ਼ਿਕਾਰੀ ਸਾਹਿਬ ਹੋਣੀ ਪਹੁੰਚ ਗਏ ਆਪਦੇ ਮੁਕਾਮ ਤੇ ਟੀਸੀ ਦੇ। ਪਹਿਲਾਂ ਇਹਨਾਂ ਨੂੰ ਡਾਲਾ ਦੇ ਜਿਹਦੇ ਛੇੜੀ ਦਾ, ਇਹਨਾਂ ਨੂੰ ਬਹਿਣ ਦੇ ਵਿਚਾਰਿਆਂ ਨੂੰ 10 ਮਿੰਟ। ਕਿੱਧਰ ਚਲੇ ਗਿਆ ਓਏ? ਹੈ ਓਏ, ਉਹ ਫਿਰਦਾ ਹੀ ਉਹ ਥੱਲੇ ਥੱਲੇ, ਉਹ ਵੇ ਚਿੱਟੀ ਟੈਂਚੀ ਦੇ ਨਾਲ ਆਉਂਦਾ ਥੱਲੇ।
ਜਲਦਿਆ ਲੇਟ ਹੋ ਗਿਆ ਨਹੀਂ ਤੇ ਤੈਨੂੰ ਠੰਡਾ ਪਿਆ ਦੇਣਾ ਇਹ।
ਆਏ
ਮਾੜੀ ਆ ਤੇ ਨਾ ਵੀਰ
ਓਏ ਓਏ, ਉਹਨਾਂ ਦੋਵਾਂ 'ਚ ਇੱਕ ਹੀ ਉਤਲਾ ਹੀ
ਮੈਂ ਲੀਟਰ ਦੇ ਪਰ ਲੱਗਣ ਨਹੀਂ ਤੇ ਮੈਨੂੰ ਠੰਡਾ ਨਾ ਪਿਆ ਤੇ ਉਹ ਤੂੜੀ ਬਣਾ ਲਈ ਪਾਣੀ ਕਿਹਨੂੰ ਸਾਲੇ ਇਹਨੂੰ ਪਾਣੀ ਇਹਨੂੰ ਵੀ।
ਉੱਤਰ ਬਾਬੇ ਆ ਉੱਡਣ ਦਿਆ ਇੱਧਰਲੀ ਸਾਈਡ, ਸ਼ੈਂ ਤੁਹਾਨੂੰ ਦੀਂਦਾ ਵੇ। ਆਵੇ ਇੱਧਰਲੀ ਸਾਈਡ ਉੱਡਣ ਦਿਆ ਕਬੂਤਰ।
ਇਹ ਲੋਕਾਂ ਨੂੰ ਦਿਖਾਉਣ ਨੂੰ ਆ।
ਕਿੱਧਰ ਚਲੇ ਗਿਆ ਓਏ?
ਵੀਡੀਓ ਬਣਾਉਣ ਦੇ ਵਿੱਚ ਐ
ਹੈ ਓਏ, ਉਧਰ ਹੀ ਉੱਡੀ ਜਾਂਦਾ।
ਆਊਗਾ ਆਊਗਾ, ਐਂ ਲਾ ਕੇ
ਆਏ ਓਏ, ਐਨਕਾਂ ਲਾ ਲਈ ਜਾਂਦਾ ਇਹ ਐ ਐਂਡਲੈਸ।
ਆਈ।
ਹੋਰ ਫਿਰ ਕਾਕਾ ਜੀ ਕੀ ਹਾਲ ਨੇ?
ਵਧੀਆ ਵਧੀਆ ਮਹਾਰਾਜ, ਹਾਂਜੀ ਵਧੀਆ ਵਧੀਆ।
ਠੀਕ ਠਾਕ ਜੇ? ਇਹ ਕਾਕਾ ਉਸਤਾਦ ਵੀ ਆਇਆ ਇਧਰ ਸ਼ੌਂਕ ਕਰਨ।
ਆ ਗਏ ਆ ਗਏ।
ਕਿੱਥੇ ਆ?
ਮੈਂ ਸ਼ੌਕ
ਆਵੇ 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 ਫਿਕਰ ਤੇ
ਇੱਧਰ ਨੂੰ ਆਉਂਦਾ, ਪਰਾਂ ਨੂੰ ਚਲ ਗਿਆ।
ਆਵੇ, ਆਉਂਦਾ, ਆਵੇ ਆਵੇ।
ਆ ਗਿਆ ਬਾਬੇ, ਆ ਗਿਆ।
ਓਏ ਫਿਰ ਕਾਕੇ ਵਾਲਿਆਂ ਜੋ ਨਾ ਤਦ ਨਹੀਂ ਇੱਧਰ ਆਉਂਦਾ, ਕਾਕੇ ਵਾਲੇ ਘਰੇ ਰਹਿੰਦਾ ਉੱਧਰ ਵੇਖਦਾ ਹੁੰਦਾ।
ਕਿੱਥੇ ਆ ਗਿਆ ਕਬੂਤਰ? ਆਵੇ ਕਿੱਕਰ ਉੱਤੇ ਆ ਰਿਹਾ ਕਬੂਤਰ।
ਮਾਸ਼ਾ ਠੱਲਾ ਇਹ 2 ਵਜੇ ਡਾਇਆ ਤੇ 2:30 ਵਜੇ ਬਹੂਗਾ।
ਕਿੰਨੇ ਵਜੇ ਆਇਆ?
2 ਵਜੇ ਡਾਇਆ ਤੇ 2:30 ਵਜੇ ਬਹੂਗਾ ਇਹ।
ਮੋੜ ਆਇਆ ਨੀ, ਮੋੜ ਆਇਆ ਨੀ।
ਇਹਦੀ ਇੰਨੀ ਡਾਣ ਆ ਗੁਰੂਆ ਜੀ।
ਮੁੜਾ ਓਏ ਇੱਧਰ ਘੁਮਾ ਤੂੰ।
ਐਂਡਲੈਸ ਐਂਡਲੈਸ ਕਿੱਥੇ ਆ?
ਆ ਗਿਆ ਆ ਗਿਆ, ਆਵੇ ਆ ਗਿਆ।
ਆ ਗਿਆ ਕਬੂਤਰ। ਇੱਕੋ ਮਿੰਟ, ਇੱਕੋ ਮਿੰਟ, ਇਹ ਆ ਗਿਆ,
ਜੇ ਮੈਂ ਜਾ ਕੇ ਕੋਠੇ ਟੂਟੀ ਛੱਡਦਾ ਤੇ ਬਹਿ ਜਾਊਗਾ।
ਟੂਟੀ ਛੱਡਣਾ, ਟੂਟੀ ਛੱਡ ਦਾਂਗੇ ਟੂਟੀ।
ਆ ਜਾਂਦਾ ਹੈ। ਸ਼ੈਨ ਦੀਂਦਾ ਵੀਡੀਓ ਚ ਇੱਕ ਤੇ ਫੋਨ ਹੀ ਕੁੜੀ ਆ। ਕਿੱਧਰ ਹੋ ਗਿਆ ਓਏ?
ਉਹ ਚਲ ਗਏ।
ਮੋਰਾ ਇੱਥੇ ਦੇ ਕਰਾ ਬਾਵਾਂ ਕੰਬਦੀਆਂ ਹੋਣੀਆਂ ਜਦੋਂ ਤਾਂ ਨੂੰ ਜਾਂਦੀ ਹੋਣੀ ਛੇੜੀ। ਹੈਂ
ਬੜੀ ਭਾਰੀ ਆ ਪੈਪ ਜੀ ਨਾ ਕੋਲੇ ਕਿ ਨਹੀਂ।
ਆ ਗੁਰੂਆ ਕਿੱਥੇ ਲੱਗ ਜਾਂਦੇ ਦਾ ਲੱਗ ਜਾਂਦਾ ਹੀ ਧੰਨ ਆ ਇਹ ਮਹੀਨਾ ਨਹਾ ਧੂ ਲੈਂਦਾ।
ਤੇਰੇ ਤੋਂ ਪੈਪ ਲਾਵੇਂਗੇ ਤੇ ਮੈਂ ਤੈਨੂੰ ਪਾ ਦੂੰਗਾ।
ਆ ਗਿਆ ਬਾਬੇ ਕਬੂਤਰ ਆ ਰਿਹਾ।
ਜੇ ਮੈਂ ਲਾਤੀ
ਉਹ ਜਾਲ
ਮੈਂ ਕਾਕਾ ਇੱਕ ਦਿਨ ਉਦਣ ਮੈਂ ਕਿਹਾ ਚੱਲ ਮੰਮੀ ਮੇਰੇ ਨਾਲ ਫੋਨ ਪੰਗਾ ਜਿਹਾ ਲੈ ਗਈ, ਗੁਰੂਆ ਬਾਹਾਂ ਪੀੜ ਹੋਣ ਡੈ ਪਈਆਂ।
ਹਾਂ ਉਹ ਮੈਂ ਇੱਥੇ ਲੱਗੀ ਤੇ ਮੈਂ ਇੱਕ ਦਿਨ ਐ ਕਰਕੇ ਤਾਂ ਨੂੰ ਕਰਕੇ ਵੇਖੀ।
ਉਹ ਕਰਨ ਆ ਜਾਲ ਤੇ ਖਲੋਗੇ ਪੈਪ ਲਾ ਦੂੰਗਾ ਮੈਂ 500 ਰੁਪਇਆ ਦੇ ਦੂੰਗਾ।
ਕੀ ਕਹਿੰਦਾ?
ਇਧਰ ਆ, ਇਹਨੂੰ ਪਹਿਲਾਂ ਇਹਨੂੰ ਕਹ ਮੁੱਕਰੀ ਨਾ,
ਆ ਜਾਲ ਤੇ ਖਲੋਗੇ ਪੈਪ ਲਾ ਦੇਗਾ ਤੇ ਮੈਂ 500 ਰੁਪਇਆ ਦੇ ਦੂੰਗਾ।
ਆ ਚੱਲ ਵੀਡੀਓ
ਮੁੱਕਰੀ ਨਾ ਇਹਨੂੰ ਕਹ।
ਲੱਕੜ ਦੇ ਬਾਲੇ ਵਰਗਾ ਤੇਰਾ ਸਰੀਰ
ਬਣਦੀ ਪੂਰੀ ਲਾਈਵ।
ਚਲਾ ਲੱਕੜ ਦੇ ਵਾਲੇ ਦੇ ਪੁੱਤ ਕਰਦੀਆਂ
ਆ।
ਹਾਂ ਹਾਂ,
ਲੱਤਾਂ ਟੰਗੀਆਂ ਹੁੰਦੀਆਂ ਦੰਦਾਂ
ਏਦਾਂ ਲਾ ਲੈਣਗੇ
ਉਹ ਉਦਾਂ ਆਂਦਾ ਹੀ ਉਧਰ ਆ ਉਹਦੇ ਵਾਂਗੂ।
ਨਾਲ ਇਤਨਾ ਹੀ ਕਰ ਦੂੰਗਾ, ਜਾ ਆਉਣਾ ਮੈਂ।
ਆ ਨਹੀਂ ਰਹਿ ਥੱਲੇ ਹੀ।
ਰਹਿੰਦੇ ਰਹਿੰਦੇ ਕੋਈ
ਛੱਡ ਕਿਹੜਾ ਤੇਰੇ ਕੋਲ ਤੇਰੇ ਭਾਰ ਨਾਲ
ਐਵੇਂ ਤੂੰ। ਕਬੂਤਰ ਪਤਾ ਨਹੀਂ ਆਪੇ ਕਿਧਰ ਚਲੇ ਚੁਲੇ ਗਿਆ ਏ ਫੇਰ। ਜਿਹੜੇ ਕਬੂਤਰ ਆਏ ਹੋਏ ਸੀ, ਉਹ ਕੋਈ ਨਹੀਂ ਜੇ ਬੈਠਾ ਉੱਧਰ, ਠੀਕ ਆ। ਸ਼ਿਕਾਰੀ ਸਾਹਿਬ ਵੀ ਆਪਣੀਆਂ ਛੜੀਆਂ ਲਾ ਲਾ ਕੇ ਥੱਕ ਗਏ ਆ ਤੇ ਕਬੂਤਰ ਗਏ ਗੂ ਭੱਜ, ਪਿੰਡ ਕੋਈ ਨਹੀਂ ਖਲੋਤਾ। ਫੇਰ ਇੱਕ ਆਇਆ, ਉਹ ਵੀ ਚਲੇ ਗਿਆ। ਤੇ ਇੱਧਰ ਗੋਪੀ ਹੋਣੀ, ਉਹ ਬਾਡੀ ਬਿਲਡਰ, ਬਾਡੀ ਬਿਲਡਰ ਸਾਹਿਬ ਐਂਡ ਕਰਾਈ ਜਾਂਦੇ। ਇਹਦੇ ਨਾਲ ਕਰ ਲੋਗੇ ਤਾਂ? ਮੋਰਿਆ ਮਗਰੇ ਪਾ ਕੇ ਤਾਂਹ ਨੂੰ ਖੜ ਪੰਡਾ ਬੰਨ੍ਹ ਕੇ, ਉੱਤੇ ਗੁਰਮੁਖ ਨੂੰ ਚੜ੍ਹਾ ਹਾਂ। ਹੈਂ? ਏਦਾਂ ਤੇ ਥੱਕ ਜੇਗਾ। ਬਾਕੀ ਐਂਡ ਮਾਹੌਲ ਐ ਵੀ ਉਸਤਾਦ ਬੰਦਾ ਐ, ਕੁਝ ਵੀ ਕਰ ਸਕਦੇ ਜਦੋਂ ਮਰਜ਼ੀ। ਬਾਕੀ ਹੁਣ ਘਰ ਵਾਲੇ ਕਬੂਤਰਾਂ ਨੂੰ ਵੀ ਆਪਾਂ ਦਾਣਾ ਪਾਣੀ ਪਾ ਦਈਏ, ਇਹਨਾਂ ਨੂੰ ਵੀ, ਨਿੱਕੇ ਖੁੱਡੇ ਵਾਲਿਆਂ ਨੂੰ ਵੀ, ਉੱਧਰ ਜਾਲ ਵਾਲੇ ਕਬੂਤਰਾਂ ਨੂੰ ਵੀ। ਓ ਬਾਬਿਓ, ਆ ਚੱਲੇ ਜੇ ਦਾਣੇ ਆਪਣੇ ਜਾਲ ਵਾਲੇ ਕਬੂਤਰਾਂ ਨੂੰ ਪੈਣ। ਲਓ ਬਈ, ਆ ਚੱਕੋ। ਆਏ, ਆਏ, ਆਏ। ਬਾਕੀ ਐਂਡ ਮਾਹੌਲ ਇਹਨਾਂ ਦਾ ਵੀ ਓਕੇ ਰਿਪੋਰਟ ਐ ਪੂਰੀ, ਸਿਰਾ ਲੱਗੀ ਪਈ ਆ। ਆ ਬੈਠੀ ਆ ਆਪਣੀ ਡੱਬੀ। ਬਿੱਲਾ, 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 ਬਿੱਲਾ ਆ ਗਿਆ। ਬਿੱਲਾ ਵੀ ਪਾਣੀ ਪੀਂਦਾ ਐ। ਬਿੱਲੇ ਸਾਹਿਬ ਹੋਣੀ ਪਾਣੀ ਪਾਉਂਦੇ ਇਹਨਾਂ ਨੂੰ, ਪਾਣੀ ਜਾਪਦਾ ਮੈਨੂੰ ਓਕੇ ਹੋਣਾ। ਬਾਕੀ ਇੱਕ ਵਾਰ ਪਹਿਲਾਂ ਮੈਂ ਤੜਕੇ ਪਾ ਦੇਣਾ ਦਾਣੇ, ਦੁਪਹਿਰੇ ਇੱਕ ਵਾਰ ਇਹਨਾਂ ਨੂੰ ਪਾਣੀ ਪਾ ਦਈਦਾ, ਤੇ ਮੁੜ ਕੇ ਸ਼ਾਮਾਂ ਨੂੰ ਫੇਰ ਦਾਣਾ ਪਾਣੀ ਪਾ ਦਈਦਾ। ਤੇ ਉਹਨਾਂ ਨੂੰ ਵੀ ਦਾਣੇ ਪਾ ਦਈਏ। ਅੱਜ ਮੇਰੇ ਖਿਆਲ ਨਾਲ ਉਹਨਾਂ ਨੂੰ ਮੈਂ 10-15 ਦਿਨਾਂ ਬਾਅਦ ਦਾਣੇ ਪਾਉਣੇ ਜੀ ਉਹਨਾਂ ਦੇ। ਅੱਗੇ ਆਹ ਵੇਖਿਓ, ਉਦਾਂ ਹੀ ਦਾਣੇ ਬੜੇ ਪਏ ਰਹਿੰਦੇ ਆ। ਤੁਹਾਨੂੰ ਮੈਂ ਵਿਖਾਉਂਦਾ, ਇਹਨਾਂ ਨੂੰ ਦਾਣੇ ਦੂਣੇ ਪਾਉਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਘਰ ਦੇ ਜਦੋਂ ਮਰਜ਼ੀ ਕਿਤੇ ਦਾਣੇ ਸੁੱਟ ਜਾਂਦੇ ਇਹਨਾਂ ਅੱਗੇ ਆ। ਪਰ ਤਾਂ ਵੀ ਅੱਜ ਕੋਈ ਨਹੀਂ, ਆਪਾਂ ਪਾ ਦਿੰਦੇ ਆ ਫੇਰ। ਬਾਕੀ ਇੱਧਰ ਵੀ ਐਂਡ ਮਾਹੌਲ ਬਣਿਆ ਪਿਆ। ਆਹ ਬੱਚਾ ਹੀ ਪਲਿਆ ਇੱਕ, ਇੱਧਰ ਆ ਬੈਠਾ, ਆਹ ਬੱਚਾ ਪਲਿਆ ਇੱਧਰ ਇੱਕ। ਸਿਰਾ ਲੱਗੀ ਪਈ ਵੀ ਇੱਧਰ ਮਾਹੌਲ ਪੂਰਾ ਐਂਡ ਆਪਣੇ ਕਬੂਤਰਾਂ ਦਾ। ਪਾਣੀ ਪੂਣੀ ਵੀ ਇਹਨਾਂ ਦਾ ਹੈਗਾ, ਚਲੋ ਓਕੇ ਰਿਪੋਰਟ, ਉਹਨਾਂ ਨੂੰ ਪਾਣੀ ਪੂਣੀ ਪਾ ਦਈਏ ਇੱਕ ਵਾਰ। ਓਏ, ਆਹ ਦਾਣੇ ਪਾ ਦਈਏ ਹੁਣ ਇਹਨਾਂ ਨੂੰ। ਆਇਓ ਓਏ। ਨਹੀਂ, ਇਹ ਨਹੀਂ ਆਉਂਦੇ ਹੁੰਦੇ ਬਾਹਰ, ਇਹ ਰੱਜੇ ਪੁੱਜੇ ਹੀ ਆ। ਆ ਪਾ ਤਾ ਪਾਣੀ ਵੀ ਜਾਲ ਵਾਲਿਆਂ ਨੂੰ। ਆਇਓ, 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 ਆਇਓ। ਆਇਓ, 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 ਆਇਓ। ਆਇਓ, ਆਇਓ। ਐਂਡ ਮਾਹੌਲ, ਐਂਡ ਮਾਹੌਲ। ਪਾਣੀ ਦੀ ਬਹੁਤ ਹੀ ਚੱਸ ਕਰਦੇ ਕਬੂਤਰ ਨਾ, ਗਰਮੀ ਕਰਕੇ। ਪਾਣੀ ਪਾ ਤਾ ਬਾਬੇ ਸਾਰੇ ਘਰ ਵਾਲੇ ਕਬੂਤਰਾਂ ਨੂੰ ਤੇ ਹੋ ਗਏ ਆਪਾਂ ਵਿਹਲੇ। ਤੇ ਆਪਣੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਤੇ ਇਸੇ ਨਾਲ ਕਰਦੇ ਹਾਂ ਆਪਾਂ ਆਪਦੇ ਇਸੇ ਵਲੌਗ ਦੀ ਐਂਡਿੰਗ। ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵਲੌਗ ਤੇ।